ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਭਾਜਪਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਦੀ। ਸੁਸ਼ੀਲ ਰਿੰਕੂ ਦੇ ਵੱਲੋਂ ਵੀ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ। ਜ਼ਿਕਰ ਖਾਸ ਹੈ ਕਿ ਸੁਸ਼ੀਲ ਰਿੰਕੂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸਨ, ਉਹਨਾਂ ਨੂੰ ਸੰਸਦ ਚੁਣਿਆ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਟਿਕਟ ਵੀ ਮਿਲੀ, ਪਰੰਤੂ ਉਹਨਾਂ ਦੇ ਵੱਲੋਂ ਪਾਰਟੀ ਦੇ ਨਾਲ ਤੋੜ ਵਿਛੋੜਾ ਹੋਇਆ ਤੇ ਉਸ ਤੋਂ ਬਾਅਦ ਉਹ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਭਾਜਪਾ ਦੇ ਵੱਲੋਂ ਵੀ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਸੁਸ਼ੀਲ ਰਿੰਕੂ ਦਾ ਜਿਹੜਾ ਪਿਛੋਕੜ ਹੈ ਉਹ ਕਾਂਗਰਸ ਦੇ ਨਾਲ ਜੁੜਿਆ ਹੋਇਆ। ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੇ ਵਿੱਚ ਐਂਟਰੀ ਕਰਦੇ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਤੋੜ ਵਿਛੋੜੇ ਤੋਂ ਬਾਅਦ ਉਹ ਬੀਜੇਪੀ ਦੇ ਵਿੱਚ ਆਉਂਦੇ ਤੇ ਬੀਜੇਪੀ ਵੱਲੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਅੱਜ ਉਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ ਤੇ ਵੱਡੇ ਸਵਾਲ ਚੁੱਕੇ ਗਏ ਨੇ। ਕੀ ਕੁਝ ਕਹਿਣਾ ਹੈ ਸੁਸ਼ੀਲ ਰਿੰਕੂ ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ।
ਦੇਖੋ, ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਕੰਮ ਕੀਤੇ ਆ, ਡਿਵੈਲਪਮੈਂਟ ਕਰਵਾਈ ਹੈ, ਔਰ ਜਿਹੜੇ ਸੂਬੇ ਜਿਨ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਜਿਸ ਤਰੀਕੇ ਦੇ ਨਾਲ ਉਹ ਸੂਬੇ ਅੱਜ ਅੱਗੇ ਵਧੇ ਆ, ਔਰ ਬੜੀ ਮੈਂ ਮਤਲਬ ਅਫਸੋਸ ਨਾਲ ਕਹਿ ਸਕਦਾ ਕਿ ਪੰਜਾਬ ਜਿਹੜਾ ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ, ਅੱਜ ਸਤਾਰ੍ਹਵੇਂ ਨੰਬਰ ਤੇ ਚਲਾ ਗਿਆ। ਔਰ ਅੱਜ ਪੰਜਾਬ ਨੂੰ ਦੁਬਾਰਾ ਮੁੜ ਪਹਿਲੇ ਨੰਬਰ ਤੇ ਲੈ ਕੇ ਆਉਣਾ, ਇਹ ਸਾਡੀ ਪ੍ਰਾਇੋਰਟੀ ਵੀ ਹੈ ਔਰ ਪੰਜਾਬ ਦੇ ਲੋਕਾਂ ਦੀ ਇਹ ਸੋਚ ਵੀ ਹੈ। ਪੰਜਾਬ ਦੇ ਲੋਕ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਹੈ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਵੀ ਉਹਨਾਂ ਦੇ ਕੈਂਡੀਡੇਟ ਹੈ ਜਿਹੜੇ ਵੱਧ ਤੋਂ ਵੱਧ ਜਿੱਤ ਕੇ ਜਾਣੇ ਚਾਹੀਦੇ ਆ, ਤਾਂ ਕਿ ਜਿਹੜੀ ਵਿਕਾਸ ਦੀ ਧਾਰਾ ਹੈ ਇਹ ਪੰਜਾਬ ਵਾਲੇ ਪਾਸੇ ਵੀ ਹੈ ਜਿਹੜੀ ਆ ਸਕੇ।
ਸਰ, ਕੱਲ ਚੰਨੀ ਸਾਹਿਬ
रिंकू जी, लेकिन लगातार विरोध हो रहा है बीजेपी के कैंडिडेट का पंजाब में, लगातार किसान उनका विरोध कर रहे हैं।
ਦੇਖੀਏ, ਮੈਂ ਨਹੀਂ ਸਮਝਦਾ ਕਿ ਜਿਹੜਾ ਕਿਸਾਨ ਹੈ ਉਹ ਸਾਡਾ ਵਿਰੋਧ ਕਰ ਰਿਹਾ। ਕਿਸਾਨ ਦੀ ਜਿਹੜੀ ਡੈਫੀਨੇਸ਼ਨ ਹੈ, ਕਿਸਾਨ ਤਾਂ ਇੱਕ ਮਿਹਨਤੀ ਮਜ਼ਦੂਰ, ਆਪਣਾ ਕੰਮ ਕਰਨ ਵਾਲਾ ਅੰਨਦਾਤਾ, ਜਿਹੜਾ ਦੁਨੀਆ ਦਾ ਪੇਟ ਭਰਦਾ। ਕਿਸਾਨ ਨੇ ਕਦੀ ਵੀ ਜਿਹੜਾ ਮੈਂ ਸਮਝਦਾ ਕਿ ਇੱਦਾਂ ਦੀ ਗੱਲ ਨਹੀਂ ਕੀਤੀ। ਅੱਜ ਤਾਂ ਜਿਹੜੇ ਵੀ ਲੋਕ ਇਹ ਵਿਰੋਧ ਕਰ ਰਹੇ ਆ, ਇਹ ਕਿਸਾਨ ਨਹੀਂ, ਇਹ ਸਰਕਾਰੀ ਕਿਸਾਨ ਆ।
ਸਰ, ਚੰਨੀ ਸਾਹਿਬ ਨੇ ਕੱਲ ਇੱਕ ਵੱਡਾ ਆਰੋਪ ਲਗਾਇਆ ਵਾ, ਕਹਿੰਦੇ ਕਿ ਸ਼ੀਤਲ ਤੇ ਰਿੰਕੂ ਪਹਿਲਾਂ ਇਕੱਠੇ ਸੀਗੇ ਤੇ ਹੁਣ ਸਟੇਜਾਂ ਤੇ ਵੀ ਇਕੱਠੇ ਆ ਗਏ, ਜਿੰਨੇ ਵੀ ਸ਼ਹਿਰ 'ਚ ਦੋ ਨੰਬਰ ਦੇ ਕੰਮ ਹੁੰਦੇ ਆ ਇਹੀ ਕਰਵਾ ਰਹੇ ਸੀ।
ਚਲੋ, ਮੇਰਾ ਤੇ ਸ਼ੀਤਲ ਦਾ ਦੋ ਨੰਬਰ ਦਾ ਕੰਮ ਤਾਂ ਨਜ਼ਰ ਨਹੀਂ ਆਇਆ ਕੋਈ, ਪਰ ਚੰਨੀ ਸਾਹਿਬ ਨੇ ਜਿਹੜੇ ਦੋ ਨੰਬਰ ਦੇ ਪੈਸੇ ਕਮਾਏ ਸੀਗੇ, ਉਹਦੇ ਉਹ ਕੇਸ ਜ਼ਰੂਰ ਭੁਗਤ ਰਿਹਾ। ਉਹਨਾਂ ਦੇ ਘਰ ਦੇ ਵਿੱਚੋਂ ਦਸ ਕਰੋੜ ਰੁਪਈਆ ਫੜਿਆ ਗਿਆ। ਡਰੱਗ ਦੀ ਸਮਗਲਿੰਗ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਬਹੁਤ ਘਟ ਗਈ ਸੀ, ਔਰ ਜਦੋਂ ਚੰਨੀ ਸਾਹਿਬ ਨੇ ਚਾਰਜ ਲਿਆ ਤਾਂ ਡਰੱਗ ਹੈ ਜਿਹੜੀ ਜ਼ੋਰਾਂ ਤੇ ਵਿਕਣ ਲੱਗ ਪਈ। ਕੀ ਚੰਨੀ ਸਾਹਿਬ ਇਹ ਜਵਾਬ ਦੇ ਸਕਦੇ ਆ ਕਿ ਜਿਹੜੇ ਉਹਨਾਂ ਦੇ ਘਰ ਦੇ ਵਿੱਚੋਂ ਪੈਸੇ ਫੜੇ ਗਏ ਸੀ, ਕੀ ਉਹ ਰੇਤਾ ਦੀ ਸਮਗਲਿੰਗ ਦੇ ਸੀਗੇ ਜਾਂ ਡਰੱਗ ਦੀ ਸਮਗਲਿੰਗ ਦੇ ਸੀਗੇ?